ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਜਿਹੜੀ ਵੀ ਆਪਾਂ ਗੱਲਬਾਤ ਕਰਨੀ ਹੈ, ਉਹ ਨਸ਼ੇ ਦੇ ਉੱਤੇ ਕਰਨੀ ਹੈ। ਅੱਜ ਦਾ ਮੇਨ ਟੌਪਿਕ ਆਪਣਾ ਨਸ਼ਾ। ਨਸ਼ੇ ਦੇ ਉੱਤੇ ਵਿਦਿਆਰਥੀ ਕਿਸ ਤਰ੍ਹਾਂ ਲੱਗਦੇ ਨੇ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਕੁਝ ਪੁਆਇੰਟ। ਤੇ ਵਿਦਿਆਰਥੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਧਿਆਨ ਨਾਲ, ਕਿਉਂਕਿ ਵਿਦਿਆਰਥੀ ਨੂੰ ਪਹਿਲੀ ਵਾਰ ਕਿਵੇਂ ਫਸਾਇਆ ਜਾਂਦਾ ਤੁਹਾਨੂੰ ਸਿੱਖਣ ਨੂੰ ਮਿਲਣਗੇ। ਤੇ ਕੋਈ ਵੀ ਤੁਹਾਡਾ ਦੋਸਤ ਮਿੱਤਰ ਇਹ ਗੱਲ ਤੁਹਾਨੂੰ ਇੱਕ ਵਾਰ ਕਹੂਗਾ ਤਾਂ ਉਹਦੇ ਤੁਸੀਂ ਕਦੇ ਵੀ ਕਹਿਣੇ 'ਚ ਨਹੀਂ ਆਉਣਾ ਤੇ ਨਾ ਹੀ ਨਸ਼ੇ ਨੂੰ ਟੱਚ ਕਰਨਾ। ਕਿਉਂਕਿ ਜਦੋਂ ਵੀ ਸਾਡੀ ਜਿਹੜੀ ਦੋਸਤੀ ਹੁੰਦੀ ਹੈ ਜਾਂ ਨਾਲ ਦੇ ਸਟੂਡੈਂਟ ਪੜ੍ਹਦੇ ਨੇ ਜਾਂ ਕੋਈ ਸਾਡਾ ਗੁਆਂਢ 'ਚ ਮਿੱਤਰ ਹੁੰਦਾ ਹੈ, ਉਹ ਸਾਨੂੰ ਸਿਰਫ ਯਾਰੀ ਦਾ ਵਾਸਤਾ ਪਾਉਂਦਾ ਹੈਗਾ, ਸਾਡੇ ਮਾਂ-ਪਿਓ ਦੀ ਸਹੁੰ ਪਾਉਂਦਾ ਹੈਗਾ ਸਾਨੂੰ ਨਸ਼ਾ ਕਰਾਉਣ ਵਾਸਤੇ। ਅਸੀਂ ਖੁਸ਼ੀ-ਖੁਸ਼ੀ ਉਹਦੇ ਕਹਿਣ ਦੇ ਉੱਤੇ ਜਦੋਂ ਅਸੀਂ ਨਸ਼ੇ ਨੂੰ ਟੱਚ ਕਰਦੇ ਹੈਗੇ ਤਾਂ ਨਸ਼ੇ ਦੀ ਸਾਨੂੰ ਹੌਲੀ ਹੌਲੀ ਆਦਤ ਬਣ ਜਾਂਦੀ ਹੈ। ਇਹ ਦੁਬਾਰਾ ਛੱਡਿਆ ਨਹੀਂ ਜਾ ਸਕਦਾ, ਕਿਉਂਕਿ ਸਾਨੂੰ ਹੁੰਦਾ ਵੀ ਚਲੋ ਇੱਕ ਵਾਰੀ ਆ ਯਾਰ, ਕੋਈ ਗੱਲ ਨਹੀਂ, ਯਾਰੀ ਦਾ ਵਾਸਤਾ ਦਿੱਤਾ, ਫਿਰ ਕੀ ਹੋ ਗਿਆ। ਪਰ ਜਦੋਂ ਇਹ ਗੱਲਾਂ ਅਸੀਂ ਇਗਨੋਰ ਨਹੀਂ ਕਰਦੇ ਤਾਂ ਅਸੀਂ ਨਸ਼ੇ ਦੇ ਆਦੀ ਹੋ ਜਾਂਦੇ ਹੈਗੇ। ਬਾਅਦ ਦੇ ਵਿੱਚ ਇਹਦੇ ਰਿਜ਼ਲਟ ਹੈ ਜਿਹੜੇ ਉਹ ਬਹੁਤ ਮਾੜੇ ਆਉਂਦੇ ਆ। ਸਾਡਾ ਮਾਂ ਪਿਓ ਵੀ ਸਾਨੂੰ ਸਮਝਾਉਂਦਾ ਹੈਗਾ, ਪਰ ਉਹ ਉਨੀ ਉਹਨਾਂ ਨੂੰ ਸਮਝ ਨਹੀਂ ਹੁੰਦੀ ਵੀ ਇਹਨੂੰ ਕਿਵੇਂ ਰੋਕਿਆ ਜਾ ਸਕਦਾ ਹੈਗਾ। ਉਹ ਕੁੱਟਦੇ ਆ, ਮਾਰਦੇ ਆ, ਪਰ ਉਹ ਵੀ ਰਿਜ਼ਲਟ ਸਹੀ ਨਹੀਂ ਮਿਲਦਾ। ਕਿਉਂਕਿ ਮੇਨ ਪੁਆਇੰਟ ਕਿੱਥੇ ਖੜ੍ਹਾ ਹੁੰਦਾ? ਜਦੋਂ ਸਾਡਾ ਬੱਚਾ ਨਸ਼ੇੜੀ ਹੋ ਗਿਆ, ਉਹ ਬਾਹਰੋਂ ਚਿੱਟਾ ਖਰੀਦ ਕੇ ਲਿਆਉਂਦਾ ਹੈਗਾ, ਕੈਪਸੂਲ ਖਾਂਦਾ ਹੈਗਾ, ਕੋਈ ਮੈਡੀਕਲ ਹੋਰ ਨਸ਼ਾ ਖਾਂਦਾ ਹੈਗਾ, ਕਿਉਂਕਿ ਉਹ ਫਿਰ ਚੋਰੀ ਕਰਨ ਲੱਗ ਜਾਂਦਾ ਹੈ। ਘਰੋਂ ਪਹਿਲਾਂ ਉਹ ਘਰੋਂ ਪੈਸੇ ਚੋਰੀ ਕਰਦਾ ਹੈਗਾ, ਕੋਈ ਮਹਿੰਗੀ ਚੀਜ਼ ਵੇਚ ਦਿੰਦਾ ਚੱਕ ਕੇ, ਫਿਰ ਉਹ ਬਾਹਰ ਲੁੱਟਾਂ ਖੋਹਾਂ ਕਰਦਾ ਹੈ। ਜਿਸ ਤਰ੍ਹਾਂ ਕੋਈ ਟੀਚਰ ਰਸਤੇ 'ਚ ਜਾ ਰਹੀ ਹੈ ਮੈਡਮ, ਉਹਦਾ ਪਰਸ ਖੋਹ ਲੈਣਾ ਜਾਂ ਕਿਸੇ ਨਾਲ ਮੋਟਰਸਾਈਕਲ ਤੋਂ ਕਿਸੇ ਮੋਬਾਈਲ ਖੋਹ ਲਿਆ ਨੌਜਵਾਨ ਤੋਂ, ਇਸ ਤਰ੍ਹਾਂ ਉਹ ਲੁੱਟਾਂ ਖੋਹਾਂ ਕਰਦਾ ਆਪਣੀ ਨਸ਼ੇ ਦੀ ਪੂਰਤੀ ਕਰਨ ਲਈ। ਪਰ ਅਸੀਂ ਕਹਿੰਦੇ ਹਾਂ ਇਹ ਭੜਕਾਵੇ ਵਿੱਚ ਨਾ ਆਓ, ਨਾ ਨਸ਼ਾ ਟੱਚ ਕਰੋ, ਕਿਉਂਕਿ ਇਹ ਨਸ਼ਾ ਇੱਕ ਵਾਰ ਲੱਗ ਗਿਆ, ਸਾਡੀ ਸਾਰੀ ਜ਼ਿੰਦਗੀ ਨੂੰ ਤਬਾਹ ਕਰ ਦਿੰਦਾ ਹੈਗਾ। ਦੂਸਰਾ ਪੁਆਇੰਟ, ਸਾਡੇ ਕੁਝ ਸੁਪਨੇ ਹੁੰਦੇ ਹੈਗੇ, ਸਾਡੇ ਮਾਂ-ਪਿਓ ਨੇ ਦੇਖੇ ਹੁੰਦੇ ਆ ਸਾਨੂੰ ਪੜ੍ਹਾਉਣ ਵਾਸਤੇ। ਜਿਵੇਂ ਅਸੀਂ ਸਕੂਲ 'ਚ ਪੜ੍ਹਨ ਜਾਂਦੇ ਹਾਂ, ਉਹ ਤੋਂ ਬਾਅਦ ਕੁਝ ਬਣਨਾ ਚਾਹੁੰਦੇ ਹਾਂ ਜਾਂ ਕੋਈ ਗੌਰਮੈਂਟ ਅਫਸਰ ਬਣਨਾ ਚਾਹੁੰਦੇ ਹਾਂ ਜਾਂ ਖੇਡ ਦਾ ਖਿਡਾਰੀ ਬਣਨਾ ਚਾਹੁੰਦੇ ਹਾਂ, ਪਰ ਨਸ਼ੇ ਦੇ ਵਿੱਚ ਪੈ ਕੇ ਸਾਰਾ ਕੁਝ ਸਾਡਾ ਬਰਬਾਦ ਹੋ ਜਾਂਦਾ ਹੈ। ਅਸੀਂ ਕੋਈ ਸੁਪਨਾ ਨਹੀਂ ਦੇਖ ਸਕਦੇ। ਅਖੀਰ ਇਹਦਾ ਜਿਹੜਾ ਰਿਜ਼ਲਟ ਨਿਕਲਦਾ, ਉਹ ਸਾਡੀ ਮੌਤ ਹੁੰਦੀ ਹੈ ਛੋਟੀ ਉਮਰ ਦੇ ਵਿੱਚ। ਜਿਸ ਤਰ੍ਹਾਂ ਅੱਜ ਕੱਲ੍ਹ ਤਾਂ ਆਪਾਂ ਦੇਖ ਰਹੇ ਹਾਂ, 20 ਸਾਲ ਦਾ ਨੌਜਵਾਨ ਟੀਕਾ ਲਾ ਕੇ ਮਰ ਗਿਆ ਜਾਂ ਕੋਈ ਸਿਗਨੇਚਰ ਖਾ ਕੇ ਨੌਜਵਾਨ 25 ਸਾਲ ਦੀ ਡੈਥ ਹੋ ਗਈ। ਇਹ ਗੱਲ ਆਮ ਹੋ ਗਈ, ਕਿਉਂਕਿ ਨਸ਼ਾ ਅੱਜ ਕੱਲ੍ਹ ਘਰ ਘਰ ਪਹੁੰਚ ਚੁੱਕਿਆ ਹੈਗਾ ਤੇ ਘਰ ਘਰ ਵਿਕ ਰਿਹਾ ਹੈਗਾ। ਇਹ ਤੋਂ ਬਚੋ ਨੌਜਵਾਨੋ, ਸਾਡੀ ਇਹੀ ਅਪੀਲ ਹੈ। ਬੱਚਿਆਂ ਦੇ ਉੱਪਰ ਮਾਪਿਆਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਬੱਚੇ ਜਦੋਂ 8ਵੀਂ ਕਲਾਸ 'ਚ ਹੁੰਦੇ ਆ ਜਾਂ 10ਵੀਂ ਕਲਾਸ 'ਚ ਹੁੰਦੇ ਆ, ਸਕੂਲ ਤੋਂ ਹੀ ਨਸ਼ੇ ਦੀ ਜਿਹੜੀ ਉਹਨਾਂ ਨੂੰ ਸੰਗਤ ਮਿਲ ਜਾਂਦੀ ਹੈ, ਕਿਉਂਕਿ ਸਕੂਲ ਦੇ ਬਾਹਰ ਕੁਝ ਲੜਕੇ ਇਸ ਪ੍ਰਕਾਰ ਦੇ ਹੁੰਦੇ ਆ ਜਿਹੜੇ ਮਾੜੀ ਸੰਗਤ ਦੇ ਹੁੰਦੇ ਆ ਜਾਂ ਚੰਗੀ ਸੰਗਤ ਦੇ ਹੁੰਦੇ ਆ। ਮਾਂ ਪਿਓ ਨੂੰ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਸਕੂਲ 'ਚ ਜਾਣਾ ਚਾਹੀਦਾ, ਪੜ੍ਹਾਈ ਬਾਰੇ ਬੱਚਿਆਂ ਦੇ ਪਤਾ ਕਰਨਾ ਚਾਹੀਦਾ ਵੀ ਸਾਡਾ ਬੱਚਾ ਪੜ੍ਹਨ ਦੇ ਵਿੱਚ ਕਿਸ ਤਰ੍ਹਾਂ ਹੈਗਾ, ਕਿਉਂਕਿ ਰੈਗੂਲਰ ਸਕੂਲ ਆ ਰਿਹਾ ਹੈਗਾ, ਫਿਰ ਉਹ ਕਿਹੜੀ ਸੰਗਤ ਦੇ ਵਿੱਚ ਰਹਿ ਰਿਹਾ ਹੈ, ਜਿਹੜੇ ਲੜਕਿਆਂ ਨਾਲ ਰਹਿ ਰਿਹਾ ਉਹ ਚੰਗੀ ਸੰਗਤ ਦੇ ਨੇ ਜਾਂ ਉਹ ਮਾੜੀ ਸੰਗਤ ਨੇ, ਸਾਡੇ ਬੱਚੇ ਨੂੰ ਕੋਈ ਗਲਤ ਉਹ ਨਸ਼ੇ ਵਗੈਰਾ 'ਚ ਪਾ ਤਾਂ ਨਹੀਂ ਰਹੇ। ਇਸ ਲਈ ਮਾਪਿਆਂ ਨੂੰ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਆਪਣੇ ਬੱਚਿਆਂ 'ਤੇ ਤੇ ਬੱਚਿਆਂ ਦੀਆਂ ਆਦਤਾਂ 'ਤੇ ਧਿਆਨ ਰੱਖਣਾ ਚਾਹੀਦਾ।